ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਏ ਦਿਨ ਹੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਤਾਜ਼ਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਦੁਕਾਨ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਦੁਕਾਨ ਦੇ ਉੱਪਰ ਹੀ ਦੁਕਾਨਦਾਰ ਦੀ ਰਿਹਾਇਸ਼ ਹੈ ਤੇ ਰਾਹਗੀਰਾਂ ਤੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਦੋਂ ਵਿਅਕਤੀ ਹੇਠ ਆ ਕੇ ਵੇਖਦਾ ਹੈ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਦੁਕਾਨ ਦਾ ਜਿਹੜਾ ਸਮਾਨ ਹੈ, ਇੱਥੋਂ ਚੋਰ ਲੈ ਕੇ ਰਫੂ ਚੱਕਰ ਹੋਏ ਨੇ। ਸਤਾਰਾਂ ਤੋਂ ਅਠਾਰਾਂ ਲੱਖ ਦਾ ਇੱਥੇ ਨੁਕਸਾਨ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਦੁਕਾਨ ਦੇ ਵਿੱਚੋਂ ਏਸੀ, ਐਲਈਡੀਆਂ, ਚੁਤਾਲੀ ਮੋਬਾਈਲ ਫੋਨ, ਜਿਸ ਦੇ ਵਿੱਚ ਆਈਫੋਨ ਤੇ ਹੋਰ ਕਈ ਕੰਪਨੀਆਂ ਦੇ ਜਿਹੜੇ ਫੋਨ ਸਾਨੂੰ ਸ਼ਾਮਲ ਨੇ, ਉਹ ਲੈ ਕੇ ਚੋਰ ਇੱਥੋਂ ਰਫੂ ਚੱਕਰ ਹੋਏ ਨੇ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਅਹ ਕੀ ਨਾਮ ਹੈ ਤੇ ਕੀ ਘਟਨਾ ਵਾਪਰੀ ਜੀ, ਹੋਇਆ ਕੀ ਹੈ?
ਵੀਰ ਜੀ, ਇੱਕ ਗੱਲ ਐ ਸੀ, ਮੇਰਾ ਨਾਮ ਕਮਲ ਕੁਮਾਰ ਸਿੰਗਲਾ ਹੈ ਜੀ।
ਜੀ।
ਸਿੰਗਲਾ ਐਂਟਰਪ੍ਰਾਈਜ਼ ਸਾਡੀ ਦੁਕਾਨ ਦਾ ਨਾਮ ਹੈ ਜੀ, ਜਿਹਦੇ ਵਿੱਚੋਂ ਕਿ ਸਾਨੂੰ ਰਾਹਗੀਰੀਆਂ ਨੇ ਸਵੇਰੇ ਦੱਸਿਆ ਸਾਢੇ ਚਾਰ ਪੰਜ ਵਜੇ ਜੀ ਵੀ ਤੁਹਾਡਾ ਸ਼ਟਰ ਟੁੱਟਿਆ ਪਿਆ ਜੀ।
ਜੀ। ਜੀ। ਜੀ।
ਅਸੀਂ ਨੀਚੇ ਆਏ ਨਾਲ ਦੀ ਨਾਲ ਜੀ, ਅਸੀਂ ਨੀਚੇ ਆਏ ਜੀ, ਆ ਕੇ ਸਮਾਨ ਦੀ ਇਨਕੁਆਇਰੀ ਕੀਤੀ, ਐਲਸੀਡੀਆਂ ਲੈ ਗਏ ਜੀ, ਏਸੀ ਲੈ ਗਏ, ਚੁਤਾਲੀ ਮੋਬਾਈਲ ਹੈ ਜੀ, ਜਿਹਦੇ ਵਿੱਚ ਵੀਵੋ ਦੇ ਆ, ਐਪਲ ਦੇ ਆ ਜੀ ਤੇ ਦੋ ਤਿੰਨ ਕੰਪਨੀਆਂ ਹੋਰ ਹੈ ਜੀ।
ਪੰਤਾਲੀ ਮੋਬਾਈਲ। ਹਾਂ। ਅੱਛਾ।
ਤੇ ਐਲਸੀਡੀਆਂ ਲੈ ਗਏ ਜੀ, ਪਚਵੰਜਾ ਇੰਚੀ ਆ ਖੋਲ ਕੇ ਰੱਖੇ, ਬਾਹਰ ਨਹੀਂ ਨਿਕਲੀ ਹੈਗੀ ਸ਼ਟਰ ਦੇ ਰਹੀ ਜੀ।
ਹਾਂ।
ਬੱਤੀ ਇੰਚੀ ਦੇ ਪੰਤਾਲੀ ਇੰਚੀ ਲੈ ਗਏ ਜੀ, ਏਸੀ ਲੈ ਗਏ ਡੇਢ ਟਨ ਦੇ ਜੀ, ਪ੍ਰੈਸਾਂ ਲੈ ਗਏ ਜੀ, ਕੁੱਕਰ ਲੈ ਗਏ।
ਹਾਂ। ਤੇ ਕਿੰਨਾ ਕੁ ਨੁਕਸਾਨ ਦਾ ਖਦਸ਼ਾ ਜ਼ਾਹਿਰ ਕਰ ਰਹੇ ਹੋ?
ਸਤਾਰਾਂ ਅਠਾਰਾਂ ਲੱਖ ਰੁਪਏ ਦਾ ਹੋਊ ਜੀ।
ਤੁਹਾਡੀ ਰਿਹਾਇਸ਼ ਕਿੱਥੇ ਹੈ?
ਰਿਹਾਇਸ਼ ਉੱਤੇ ਹੈ ਜੀ।
ਅੱਛਾ, ਕੋਈ ਪਤਾ ਨਹੀਂ ਲੱਗਿਆ ਤੁਹਾਨੂੰ?
ਹਾਂਜੀ। ਨਾ ਵੀਰ ਜੀ, ਏਸੀ ਲਾ ਕੇ ਪੈ ਜਾਂਦੇ ਹਾਂ, ਹੁਣ ਕੀ ਪਤਾ ਲੱਗਦਾ ਆਪਾਂ ਨੂੰ, ਕੀ ਪਤਾ ਵੀ ਚੋਰੀ ਹੋ ਗਈ ਸ਼ਬ ਰਾਤ ਨੂੰ ਜੀ।
ਹੂੰ। ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਫੋਟੋਆਂ ਆ ਗਈਆਂ ਜੀ। ਹਾਂਜੀ।
ਅੱਛਾ, ਕੋਈ ਤਰ੍ਹਾਂ- ਕੋਈ ਸ਼ੱਕ, ਕੋਈ ਕਿਸੇ ਤੇ ਇਸ ਤਰੀਕੇ ਦੀ ਕੋਈ ਸ਼ਕਲਾਂ ਪਛਾਣ ਚ ਆਉਂਦੀਆਂ ਹੋਣ?
ਸ਼ਕਲਾਂ ਪਛਾਣ ਚ ਨਹੀਂ ਆਈ ਜੀ, ਸਾਡੀ ਕੋਸ਼ਿਸ਼ ਹੈ ਕਰਨ ਦੀ ਜੀ।
ਅੱਛਾ।
ਹਾਂਜੀ।
ਤੇ ਪੁਲਿਸ ਨੂੰ ਇਤਲਾ ਦੇ ਦਿੱਤੀ ਗਈ ਹੈ?
ਹਾਂ, ਪੁਲਿਸ ਨੂੰ ਇਤਲਾਹ ਦੇ ਦਿੱਤੀ, ਪੁਲਿਸ ਚਾਰ ਪੰਜ ਮੀਲ ਦੀ ਆ ਗਈ ਸੀਗੀ ਜੀ।
ਅੱਛਾ, ਕੀ ਇੱਦਾਂ ਦਾ ਮਾਹੌਲ ਕਿ ਇੱਦਾਂ ਦਾ ਇਸ ਇਲਾਕੇ ਦੇ ਵਿੱਚ ਨਜ਼ਰ ਆਉਂਦਾ? ਤੁਸੀਂ ਇੱਥੇ ਕਾਫੀ ਚਿਰ ਤੋਂ।
ਚੋਰੀਆਂ ਤਾਂ ਇੱਥੇ ਚੋਰ ਠੱਗ ਹੈਗੇ, ਨਸ਼ੇੜੀ ਹੈਗੇ ਆ ਜੀ ਸਾਰੇ।
ਹੂੰ।
ਪਹਿਲਾਂ ਦੋ ਵਾਰਾਂ ਹੋਈ ਸੀ, ਪਹਿਲਾਂ ਬੰਦੇ ਟਰੇਸ ਕਰ ਕਰ ਲਈ ਸੀਗੀ ਜੀ। ਦੋ ਵਾਰਾਂ ਪਹਿਲਾਂ ਚੋਰੀ ਹੋ ਚੁੱਕੀ ਸੀ, ਪਹਿਲਾਂ ਟਰੇਸ ਕਰ ਲਈ ਸੀ ਜੀ ਅਸੀਂ।
ਠੀਕ।
ਹਾਂ।
ਦਿਓ ਕਿ ਵੀ ਕੀ ਘਟਨਾ ਵਾਪਰੀ ਹੈ, ਤੁਹਾਡਾ ਵਾਰਡ ਹੈ ਤੇ।
ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਦਿਨੋਂ ਦਿਨ ਚੋਰੀਆਂ ਦਾ ਜਿਹੜਾ ਮਾਹੌਲ ਹੈ, ਉਹ ਵੱਧਦਾ ਜਾ ਰਿਹਾ ਹੈ। ਮੈਂ ਹੁਣੇ ਜਾ ਰਿਹਾ ਸੀ, ਮੈਂ ਦੇਖਿਆ ਤੇ ਇਕੱਠ ਹੋਏ ਵੈਸੇ, ਮੈਂ ਦੇਖਿਆ ਭੋਲੇ ਕਿਵੇਂ ਖੜੇ ਹੈ। ਜੋ ਪਤਾ ਲੱਗਿਆ ਵੀ ਇੱਥੋਂ ਰਾਤ ਚੋਰੀ ਹੋਈ ਹੈ, ਸਤਾਰਾਂ ਅਠਾਰਾਂ ਲੱਖ ਦਾ ਸਮਾਨ ਲੈ ਗਏ, ਵੀ ਉਹਨਾਂ ਦੇ ਹੌਸਲੇ ਕਿੰਨੇ ਬੁਲੰਦ ਹੋਣਗੇ ਕਿ ਐਲਸੀਡੀਆਂ ਵੀ ਲੈ ਗਏ ਚੱਕ ਕੇ, ਏਸੀ ਵੀ ਲੈ ਗਏ ਚੱਕ ਕੇ, ਚੁਤਾਲੀ ਫੋਨ ਵੀ ਲੈ ਗਏ ਚੱਕ ਕੇ।
ਚੁਤਾਲੀ ਸੌ।
ਫਿਰ ਇਹਨਾਂ ਦੇ ਰਿਹਾਇਸ਼ ਵੀ ਉੱਪਰ ਹੈ, ਪਤਾ ਵੀ ਨਹੀਂ ਲੱਗਿਆ ਕਿ ਥੱਲੋਂ ਸ਼ਟਰ ਵੱਢਿਆ, ਸ਼ਟਰ ਵੱਢਣ ਤੋਂ ਬਾਅਦ ਉਹ ਅੰਦਰ ਆਏ ਆ, ਉਸ ਤੋਂ ਬਾਅਦ ਉਹ ਸਮਾਨ ਲੈ ਗਏ ਆ। ਪ੍ਰਸ਼ਾਸਨ ਨੂੰ, ਜਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਫੋਨ ਵੀ ਕੀਤਾ ਹੈ, ਧਿਆਨ 'ਚ ਵੀ ਲੈਂਦਾ ਹੈ। ਪ੍ਰਸ਼ਾਸਨ ਆਪਦਾ ਕੰਮ ਕਰੂਗਾ, ਪਰ ਉਹਦੇ 'ਚ ਇਹ ਹੈ ਵੀ ਇਸ ਏਰੀਏ ਤੇ ਖਾਸ ਕਰ ਨਕੇਲ ਦੇਣ ਵਾਲੀ ਗੱਲ ਹੈ। ਮੈਂ ਨਾ ਚਾਰ ਪੰਜ ਦਿਨ ਪਹਿਲਾਂ ਸਾਡੀ ਮੀਟਿੰਗ ਸੀ ਡੀਐਸਪੀ ਸਾਹਿਬ ਨਾਲ ਨਸ਼ੇ ਦੇ ਵਿਰੁੱਧ, ਮੈਂ ਉੱਥੇ ਵੀ ਇਹ ਗੱਲ ਕਹੀ ਸੀ ਉਹਨਾਂ ਨੂੰ, ਮੈਂ ਕਿਹਾ ਵੀ ਜਿਹੜੀ ਪੈਟਰੋਲਿੰਗ ਹੈ ਉਹ ਰਾਤ ਨੂੰ ਵਧਾਈ ਜਾਵੇ, ਕਿਉਂਕਿ ਪੈਟਰੋਲਿੰਗ ਕਰਕੇ ਬਹੁਤ ਫਰਕ ਪੈ ਜਾਂਦਾ।
ਅਹ ਚੋਰ ਆਸੇ ਪਾਸੇ ਹੋ ਜਾਂਦੇ ਜਾਂ ਭੱਜ ਜਾਂਦੇ ਆ। ਜਦੋਂ ਰਾਤ ਨੂੰ ਪੈਟਰੋਲਿੰਗ ਘੱਟ ਹੁੰਦੀ ਹੈ, ਉਦੋਂ ਇਹੋ ਜਿਹੀ ਵਾਰਦਾਤਾਂ ਹੁੰਦੀਆਂ।
ਅਹ ਕੀ ਨਾਮ ਹੈ ਤੇ ਅਹ ਕੀ ਮਾਮਲਾ ਕੀ ਵਾਪਰਿਆ?
ਮਾਮਲਾ ਇਹ ਹੈ ਜੀ, ਮੇਰਾ ਨਾਮ ਐਸ ਆਈ ਜਸਵੀਰ ਸਿੰਘ ਹੈ, ਪਰ ਮਾਮਲਾ ਇਹ ਹੈ ਵੀ ਰਾਤ ਇੱਕ ਡੇਢ ਵਜੇ ਇਹਨਾਂ ਦਾ ਸ਼ਟਰ ਤੋੜ ਕੇ ਐਲ ਸੀ ਡੀਆਂ ਤੇ ਮੋਬਾਈਲ ਚੋਰੀ ਕਰਕੇ ਲੈ ਗਏ।
ਤੇ ਕਿੰਨਾ ਕੁ ਨੁਕਸਾਨ ਦਾ ਖਤਰਾ ਹੈ ਤੇ ਕੱਲੇ
ਨੁਕਸਾਨ ਹੈਗਾ ਜੀ ਇਹਨਾਂ ਦੇ ਕਹਿਣ ਮੁਤਾਬਕ।
ਦੁਕਾਨ ਦੁਕਾਨਦਾਰ ਕੀ ਕਹਿੰਦੇ ਨੇ, ਕੀ ਬਿਆਨ ਆ ਉਹਨਾਂ ਦੇ?
ਬਿਆਨ ਇਹ ਆਦੇ ਆ ਵੀ ਅਸੀਂ ਬੰਦੇ ਇੱਥੋਂ ਦੇ ਪਛਾਣਦੇ ਆ, ਨੇੜੇ ਦੇ ਆ, ਅਸੀਂ ਇਹਨਾਂ ਨੂੰ ਨਾ ਟ੍ਰੇਸ ਕਰਕੇ ਫਿਰ ਪਰਚਾ ਦਰਜ ਕਰਾਓ।
ਅੱਛਾ, ਤੇ ਹੁਣ ਤੱਕ ਕੀ ਕੁਝ ਪਤਾ ਲੱਗ ਪਾਇਆ ਕਿ ਕੌਣ ਸੀ? ਕੋਈ
ਨਹੀਂ, ਹਜੇ ਪਤਾ ਨਹੀਂ ਲੱਗਿਆ ਹੈਗਾ।
ਲੋਕੇਸ਼ਨ?
ਹਜੇ ਤੱਕ ਤਾਂ ਲੋਕੇਸ਼ਨ ਉਹ ਸੀਸੀਟੀਵੀ ਕੈਮਰੇ ਤੇ ਇਹਨਾਂ ਦੀਆਂ ਦੇਖ ਰਹੇ ਆ, ਉਹ ਦੇਖ ਕੇ ਉਸ ਤੋਂ ਬਾਅਦ ਇਹਨਾਂ ਦਾ ਕਰਾਵਾਂਗੇ।
ਲੋਕੇਸ਼ਨ ਕੀ ਹੈ ਜਿੱਥੇ ਚੋਰੀ ਹੋਈ ਹੈ?
ਲੋਕੇਸ਼ਨ ਇਹ ਆ ਸਾਹਮਣੇ ਦੁਕਾਨ ਹੈ,
ਨਹੀਂ, ਏਰੀਆ ਕਿਹੜਾ ਹੈ ਜੀ?
ਏਰੀਆ ਪਰਸਰਾਮ ਨਗਰ, ਗਲੀ ਨੰਬਰ ਇੱਕੀ।
ਠੀਕ ਠੀਕ।